ਦੇਖੋ, ਸ- Moonak ਦੇ ਹਸਪਤਾਲ ਨੂੰ ਪ੍ਰਾਈਵੇਟ ਕਰਨ ਵਾਸਤੇ ਅਖਬਾਰਾਂ ਵਿੱਚ ਅਸੀਂ ਪੜ੍ਹਿਆ ਹੈ, ਸਾਡੇ ਕੋਲ ਟੀਮ ਵਿਜ਼ਿਟ ਕਰ ਗਈ ਆ ਕਿ ਚੰਡੀਗੜ੍ਹ ਤੋਂ ਕਿ ਹਸਪਤਾਲ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ। ਹਰ ਇੱਕ ਸਟੇਜ ਦੇ ਉੱਤੇ ਸਾਡੇ ਮੁੱਖ ਮੰਤਰੀ ਵੱਲੋਂ ਬੋਲਿਆ ਜਾਂਦਾ ਹੈ ਕਿ ਅਸੀਂ ਗੋਇੰਦਵਾਲ ਦਾ ਜੋ ਥਰਮਲ ਪਲਾਂਟ ਹੈ, ਉਹ ਖਰੀਦ ਕੇ ਸਰਕਾਰੀ ਕਰਤਾ, ਪ੍ਰਾਈਵੇਟ ਸੀ। ਉਹਦੇ ਵਾਸਤੇ ਮਾਨ ਸਾਹਿਬ ਹਰੇਕ ਸਟੇਜ ਦੇ ਉੱਤੇ ਸਪੀਚ ਦਿੰਦੇ ਨੇ ਕਿ ਉਸ ਪ੍ਰਾਈਵੇਟ ਸੀ, ਖਰੀਦਿਆ ਸਰਕਾਰ ਨੇ, ਸਰਕਾਰੀ ਕਰਤਾ, ਪਰ ਹਸਪਤਾਲਾਂ ਨੂੰ ਸਰਕਾਰ ਪ੍ਰਾਈਵੇਟ ਕਰਨ ਲੱਗੀ ਹੋਈ ਹੈ।
ਅੱਜ ਅਸੀਂ ਜਿਹੜਾ ਆਪਣਾ ਹਸਪੀਟਲ ਹੈ Moonak ਵਾਲਾ, ਇਹਨੂੰ ਸਰਕਾਰ ਠੇਕੇ ਤੇ ਦੇਣ ਜਾ ਰਹੀ ਹੈ। ਇੱਥੋਂ ਚੰਡੀਗੜ੍ਹ ਤੋਂ ਆ ਕੇ ਟੀਮ ਇੱਥੇ ਸਰਵੇ ਵੀ ਕਰ ਗਈ ਤੇ ਅਖਬਾਰਾਂ ਦੇ ਵਿੱਚ ਖਬਰਾਂ ਵੀ ਲੱਗੀਆਂ। ਅਸੀਂ ਇਹਦੇ ਸੰਬੰਧ 'ਚ ਆਏ ਹਾਂ, ਇੱਥੇ ਪਤਾ ਕਰਨ ਆਏ ਸੀ ਵੀ ਇਹ ਸੱਚਾਈ ਹੈ, ਤਾਂ ਅੰਦਰੋਂ ਸਾਨੂੰ ਪਤਾ ਲੱਗਿਆ ਵੀ ਇਹਦੀ ਸਰਵੇ ਜਿਹੜਾ ਹੋ ਗਿਆ, ਇਹਦਾ ਪ੍ਰੋਸੈਸ ਹੈ ਪ੍ਰਾਈਵੇਟ ਹੱਥਾਂ ਦੇਣ ਵਾਸਤੇ ਚੱਲ ਰਿਹਾ। ਤੇ ਇਸ ਹਸਪੀਟਲ ਦਾ ਜਿਹੜਾ ਬਹੁਤ ਹੀ ਜ਼ਿਆਦਾ ਇਹ ਲੋਕਾਂ ਨੂੰ ਫਾਇਦਾ ਹੈ। ਇੱਥੇ ਡਾਕਟਰ ਪੂਰੇ ਕਰਨ ਦੀ ਬਜਾਏ, ਸਟਾਫ ਪੂਰਾ ਕਰਨ ਦੀ ਬਜਾਏ ਇਹਨੂੰ ਬਲਕਿ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਜਾ ਰਹੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਮੀਟਿੰਗ ਕਰਕੇ ਕੋਈ ਇੱਥੇ ਵੱਡੇ ਇਕੱਠ ਦੀ ਹੈ ਜਿਹੜੀ ਉਹ ਉਹ ਵੀ ਕਾਲ ਵੀ ਅਸੀਂ ਇੱਥੇ ਦੇਵਾਂਗੇ।
ਸਬ ਡਿਵੀਜ਼ਨ अस्पताल Moonak और अस्पतालों के निजीकरण के मुद्दे पर अकाली दल अमृतसर के हलका लहरागागा प्रभारी परगट सिंह गागा और महेंद्र सिंह बालिया सहित कई अन्य नेताओं ने अस्पतालों का निजीकरण कर उन्हें निजी घरानों को सौंपने के लिए तत्कालीन सरकार की पूरी तरह निंदा की। अस्पताल Moonak के जूनियर सहायक सतीश कुमार से बात की गई तो उन्होंने L B S news के साथ पूरी और विस्तृत जानकारी साझा की और कहा कि हमने यह सब संदेशों और विभिन्न चैनलों पर देखा है। और उन्होंने कहा कि अगर सरकार इस अस्पताल को निजी हाथों में सौंपती है तो क्षेत्र और मरीजों को बहुत नुकसान होगा। उन्होंने यह भी कहा कि चूंकि यह घग्गर नदी का क्षेत्र है, इसलिए लोगों को सरकारी अस्पताल में आना पड़ता है, क्योंकि निजी अस्पतालों में बहुत महंगा इलाज होता है। लोक कल्याण के संदेश के लिए Moonak से बलदेव सिंह सराव की L B S news की विशेष रिपोर्ट।
ਅੱਜ ਅਸੀਂ ਪਹੁੰਚੇ ਹਾਂ ਸਬ ਡਿਵੀਜ਼ਨ ਹਸਪੀਟਲ Moonak ਵਿਖੇ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਇੰਚਾਰਜ, ਸੌਰੀ, ਹਲਕਾ ਇੰਚਾਰਜ ਲਹਿਰਾ ਗਾਗਾ ਤੋਂ ਸਰਦਾਰ ਪ੍ਰਗਟ ਸਿੰਘ ਜੀ ਗਾਗਾ, ਉਹਨਾਂ ਦੇ ਨਾਲ ਪੂਰੇ ਦੇ ਪੂਰੇ ਅਹੁਦੇਦਾਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ।
ਕੇ ਪਹੁੰਚੇ ਹੋਏ ਹਨ। ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ ਵੀ ਕਿਸ ਸੰਬੰਧ ਦੇ ਵਿੱਚ ਪਹੁੰਚੇ ਨੇ। ਹੁਣ ਸਾਡੇ ਨਾਲ ਇੱਥੇ ਹਸਪੀਟਲ ਦੇ ਅੰਦਰ ਜੋ ਕਿ ਜੂਨੀਅਰ ਸਹਾਇਕ ਸਤੀਸ਼ ਕੁਮਾਰ ਜੀ, ਉਹਨਾਂ ਤੋਂ ਆਪਾਂ ਪੁੱਛਾਂਗੇ ਕਿ ਕੋਈ ਚਿੱਠੀ ਪੱਤਰ ਤੁਹਾਡੇ ਕੋਲ ਆਇਆ ਹੈ ਜਾਂ ਕੀ ਇਹ ਗੱਲਬਾਤ ਹੈ ਸਾਰੀ।
ਸਤਿ ਸ੍ਰੀ ਅਕਾਲ ਜੀ। ਦੇਖੋ, Moonak ਦੇ ਹਸਪਤਾਲ ਨੂੰ ਪ੍ਰਾਈਵੇਟ ਕਰਨ ਵਾਸਤੇ ਅਖਬਾਰਾਂ ਵਿੱਚ ਅਸੀਂ ਪੜ੍ਹਿਆ ਹੈ, ਸਾਡੇ ਕੋਲ ਟੀਮ ਵਿਜ਼ਿਟ ਕਰ ਗਈ ਆ ਕੇ ਚੰਡੀਗੜ੍ਹ ਤੋਂ ਕਿ ਹਸਪਤਾਲ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ। ਪਰ ਦੇਖੋ, ਪੰਜਾਬ ਸਰਕਾਰ ਵੱਲੋਂ ਹਰ ਇੱਕ ਸਟੇਜ ਦੇ ਉੱਤੇ ਸਾਡੇ ਮੁੱਖ ਮੰਤਰੀ ਵੱਲੋਂ ਬੋਲਿਆ ਜਾਂਦਾ ਹੈ ਕਿ ਅਸੀਂ ਗੋਇੰਦਵਾਲ ਦਾ ਜੋ ਥਰਮਲ ਪਲਾਂਟ ਹੈ ਉਹ ਖਰੀਦ ਕੇ ਸਰਕਾਰੀ ਕਰਤਾ, ਪ੍ਰਾਈਵੇਟ ਸੀ। ਉਹਦੇ ਵਾਸਤੇ ਮਾਨ ਸਾਹਿਬ ਹਰੇਕ ਸਟੇਜ ਦੇ ਉੱਤੇ ਸਪੀਚ ਦਿੰਦੇ ਨੇ ਕਿ ਉਸ ਪ੍ਰਾਈਵੇਟ ਸੀ ਖਰੀਦਿਆ ਸਰਕਾਰ ਨੇ, ਸਰਕਾਰੀ ਕਰਤਾ, ਪਰ ਹਸਪਤਾਲਾਂ ਨੂੰ ਸਰਕਾਰ ਪ੍ਰਾਈਵੇਟ ਕਰਨ ਲੱਗੀ ਹੋਈ ਹੈ। ਜਿੱਥੇ ਗਰੀਬ ਲੋਕ ਆਉਂਦੇ ਨੇ, ਇਹ ਇਲਾਕੇ ਦਾ ਇਕਲੌਤਾ ਐਸ ਡੀ ਐਚ ਹਸਪਤਾਲ ਹੈ। ਹਲਕਾ ਲਹਿਰਾ ਦੇ ਨਾਲੋਂ ਤਿੰਨ ਪਿੰਡ ਜਾਂ ਚਾਰ ਪਿੰਡ ਹਲਕਾ ਦਿੜਬਾ ਦੇ ਵਿੱਚ ਪੈਂਦੇ ਨੇ। ਅਠਾਸੀ ਪਿੰਡਾਂ ਨੂੰ ਸਾਂਭਣ ਵਾਲਾ ਇਹ ਇਕਲੌਤਾ ਹਸਪਤਾਲ। ਤੇ ਵੱਡੀ ਗੱਲ ਤਾਂ ਇਹ ਏਰੀਏ ਦੇ ਵਿੱਚ ਸਭ ਤੋਂ ਵੱਧ ਗਰੀਬ ਲੋਕ ਰਹਿੰਦੇ ਨੇ। ਹਰਿਆਣੇ ਦਾ ਬਾਰਡਰ ਪੈਂਦਾ ਹੈ, ਇੱਕ ਤੁਹਾਨੂੰ ਬਾਰਡਰ ਦੀ ਮਾਰ ਹੋ ਗਈ, ਘੱਗਰ ਦੀ ਮਾਰ ਹੋ ਗਈ ਤੇ ਹੋਰ ਸਾਡੇ ਹਜ਼ਾਰਾਂ ਤਰ੍ਹਾਂ ਦੀਆਂ ਮਾਰਾਂ ਇਸ ਇਲਾਕੇ 'ਚ ਪੈਂਦੀਆਂ ਨੇ, ਕਿਉਂਕਿ ਬਿਲਕੁਲ ਪਛੜਾ ਇਲਾਕਾ ਹੈ। ਇਹ ਇਲਾਕੇ ਦੇ ਵਿੱਚ ਇੱਕੋ ਇੱਕ ਹਸਪਤਾਲ ਐਸ ਡੀ ਐਚ Moonak, ਜਿਹਦਾ ਲੋਕਾਂ ਨੂੰ ਇੱਕ ਉਮੀਦ ਸੀ ਕਿ ਕੱਲ੍ਹ ਜਾਂ ਅੱਜ ਪੰਜਾਬ ਸਰਕਾਰ ਜੋ ਵਾਅਦਾ ਕਰਕੇ ਆਈ ਸੀ ਕਿ ਅਸੀਂ ਇਹ ਹਸਪਤਾਲ ਨੂੰ ਚਲਾਵਾਂਗੇ, ਹੈਲਥ ਤੇ ਐਜੂਕੇਸ਼ਨ ਦੀ ਜੋ ਨਾਅਰਾ ਲਾ ਕੇ ਸਰਕਾਰ ਨੇ ਆਪਣੀ ਸਰਕਾਰ ਬਣਾਈ ਸੀ, ਭਗਵੰਤ ਮਾਨ ਨੇ ਆਪ ਆਮ ਆਦਮੀ ਪਾਰਟੀ ਸਰਕਾਰ ਬਣੀ ਕਿ ਹੈਲਥ ਤੇ ਐਜੂਕੇਸ਼ਨ ਸਾਡਾ ਸਿਸਟਮ ਸੁਧਰੂਗਾ, ਪਰ ਸਾਨੂੰ ਤਾਂ ਲੱਗਦਾ ਹੈ ਕਿ ਸਾਡੇ ਕੋਲ ਜੋ ਹੈਗਾ ਸੀਗਾ ਸਾਡਾ ਉਹ ਵੀ ਖੋਹਣ ਲੱਗੇ ਹੋਏ ਨੇ। ਇਹ ਹਸਪਤਾਲ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਪੋਸਟਾਂ, ਲਗਭਗ ਸੌ ਤੋਂ ਇੱਕ ਸੌ ਤੀਹ ਪੈਂਤੀ ਪੋਸਟਾਂ ਸੈਂਕਸ਼ਨ ਨੇ। ਜੇ ਪ੍ਰਾਈਵੇਟ ਹੋ ਜਾਂਦਾ ਹੈ ਤਾਂ ਸਾਡੇ ਤੋਂ ਜੋ ਡਿਟੇਲ ਮੰਗੀ ਗਈ ਹੈ, ਪੰਜ ਡਾਕਟਰਾਂ ਦੀਆਂ ਪੋਸਟਾਂ ਇੱਥੇ ਲੈ ਕੇ ਆਉਣੇ ਨੇ, ਉਹ ਲਗਭਗ ਸੌ ਤੋਂ ਉੱਪਰ ਪੋਸਟਾਂ ਖਤਮ ਹੋ ਜਾਣਗੀਆਂ, ਜਿੱਥੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਸੀ, ਜਿੱਥੇ ਸਾਡੇ ਇਲਾਕੇ ਦਾ ਭਲਾ ਹੋਣਾ ਸੀ। ਜੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ, ਪ੍ਰਾਈਵੇਟ ਹੱਥਾਂ ਦੇ ਵਿੱਚ ਹਸਪਤਾਲ ਚਲਾ ਗਿਆ। ਹਾਲਾਂਕਿ ਬਿਆਨ ਦੇ ਵਿੱਚ ਸਾਡੇ ਜੋ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ, ਉਹ ਕਹਿੰਦੇ ਨੇ ਕਿ ਜੇ ਲੋਕਾਂ ਨੂੰ ਇਲਾਜ ਫ੍ਰੀ ਮਿਲਦਾ ਹੈ, ਹਸਪਤਾਲ ਸਰਕਾਰੀ ਹੋਵੇ ਪ੍ਰਾਈਵੇਟ ਹੋਵੇ। ਤਾਂ ਬਾਈ ਜੀ, ਜੇ ਆਪਾਂ ਜ਼ਿਆਦਾ ਦੂਰ ਨਾ ਜਾਈਏ, ਬੀ ਐਸ ਐਨ ਐਲ ਨੂੰ ਫੇਲ ਕਰਨ ਵਾਸਤੇ ਜੀਓ ਕੰਪਨੀ ਲੈ ਕੇ ਆਏ ਸੀਗੇ। ਜੀਓ ਦੇ ਮੋਬਾਈਲ ਸਾਡੇ ਸਾਰਿਆਂ ਕੋਲੇ ਨੇ। ਸਾਨੂੰ ਫ੍ਰੀ ਦੇ ਸਿੰਮ ਵੰਡੇ, ਫ੍ਰੀ ਦੇ ਡਾਟਾ ਮਿਲਦਾ ਸੀ, ਫ੍ਰੀ 'ਚ ਕਾਲਿੰਗ ਮਿਲਦਾ ਸੀ। ਅੱਜ ਸਾਢੇ ਚਾਰ ਸੌ ਰੁਪਏ ਇਹਦਾ ਮਹੀਨੇ ਦਾ ਪੈਕ ਹੋਇਆ ਹੋਇਆ ਹੈ। ਇੱਕ ਵਾਰੀ ਸਰਕਾਰ ਸਾਨੂੰ ਲਾਲਚ ਦੇ ਕੇ ਲੋਕਾਂ ਨੂੰ ਆਪਣੇ ਨਾਲ ਜੋੜ ਲੈਂਦੀ ਹੈ ਕਿ ਅਸੀਂ ਫ੍ਰੀ ਦੇ ਵਿੱਚ ਲੋਕਾਂ ਦਾ ਇਲਾਜ ਕਰਾਵਾਂਗੇ, ਹਸਪਤਾਲ ਪ੍ਰਾਈਵੇਟ ਹੋ ਜੇ। ਪਰ ਸਰਕਾਰੀ ਪ੍ਰਾਪਰਟੀ ਜੋ ਸਰ ਉਹਦੇ ਪ੍ਰਾਈਵੇਟ ਘਰਾਣਿਆਂ ਦੇ ਵਿੱਚ, ਕਾਰਪੋਰੇਟਿਵ ਘਰਾਣਿਆਂ ਦਾ ਜੇ ਸੈਂਟਰ ਦਾ ਵਿਰੋਧ ਕਰਦੇ ਨੇ ਮੁੱਖ ਮੰਤਰੀ ਸਾਹਿਬ, ਤੇ ਪੰਜਾਬ ਦੇ ਵਿੱਚ ਕਾਰਪੋਰੇਟਿਵ ਘਰਾਣੇ ਲੈ ਕੇ ਆ ਰਹੇ ਨੇ ਉਹ। ਤਾਂ ਇਸ ਕਰਕੇ ਇੱਕ ਸਰਕਾਰ ਦੀ ਬਹੁਤ ਮਾੜੀ ਫੈਸਲਾ ਮਾੜਾ ਫੈਸਲਾ ਹੈ, ਅਸੀਂ ਇਹਦੀ ਬੜੀ ਨਿੰਦਿਆ ਕਰਦੇ ਹਾਂ। ਤੇ ਹੋ ਸਕੇ ਜਿਵੇਂ ਅੱਜ ਜਥੇਬੰਦੀ ਆਈ ਹੈ, ਤੁਸੀਂ ਇਲਾਕੇ ਦੇ ਲੋਕਾਂ ਦਾ ਦਰਦ ਸਮਝਿਆ ਹੈ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਸਾਨੂੰ ਪਤਾ ਹੈ ਇਹ ਹਸਪਤਾਲ ਕਿਵੇਂ ਬਣਿਆ ਸੀ, ਇਹ ਤੁਹਾਨੂੰ ਪਤਾ ਹੈ ਪੁਰਾਣੇ ਬਜ਼ੁਰਗੋਂ ਕਿਵੇਂ ਤੁਸੀਂ ਲੜਾਈਆਂ ਲੜ ਕੇ, ਕਿਵੇਂ ਮਿਹਨਤਾਂ ਕਰਕੇ ਇਹ ਹਸਪਤਾਲ ਬਣਵਾਇਆ ਸੀ। ਜੇ ਪ੍ਰਾਈਵੇਟ ਹੱਥਾਂ ਦੇ ਵਿੱਚ ਚਲਾ ਜਾਂਦਾ ਹੈ, ਪ੍ਰਾਈਵੇਟ ਲੋਕਾਂ ਵਿੱਚ ਚਲਾ ਜਾਂਦਾ ਹੈ, ਤਾਂ ਲੋਕਾਂ ਦੀ ਲੁੱਟ ਪਹਿਲਾਂ ਜਿੱਥੇ ਹੋ ਰਹੀ ਸੀ ਉਹ ਹੋਰ ਵੱਧ ਜਾਏਗੀ। ਧੰਨਵਾਦ ਜੀ।
ਇਹ ਸਨ ਸਾਡੇ ਨਾਲ ਸਤੀਸ਼ ਕੁਮਾਰ ਜੀ, ਜੂਨੀਅਰ ਸਹਾਇਕ ਸਬ ਡਿਵੀਜ਼ਨ Moonak ਹਸਪੀਟਲ, ਜਿਨ੍ਹਾਂ ਨੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ।
ਇਸ ਮੁੱਦੇ ਤੇ ਆਏ ਹੋ?
ਦਾਸ ਪ੍ਰਗਟ ਸਿੰਘ ਗਾਗਾ, ਹਲਕਾ ਇੰਚਾਰਜ ਲਹਿਰਾ ਗਾਗਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅੱਜ ਅਸੀਂ ਜਿਹੜਾ ਆਪਣਾ ਹਸਪੀਟਲ ਹੈ Moonak ਵਾਲਾ, ਇਹਨੂੰ ਸਰਕਾਰ ਠੇਕੇ ਤੇ ਦੇਣ ਜਾ ਰਹੀ ਹੈ। ਇੱਥੋਂ ਚੰਡੀਗੜ੍ਹ ਤੋਂ ਆ ਕੇ ਟੀਮ ਇੱਥੇ ਸਰਵੇ ਵੀ ਕਰ ਗਈ ਤੇ ਅਖਬਾਰਾਂ ਦੇ ਵਿੱਚ ਖਬਰਾਂ ਵੀ ਲੱਗੀਆਂ। ਅਸੀਂ ਇਹਦੇ ਸੰਬੰਧ 'ਚ ਆਏ ਹਾਂ, ਇੱਥੇ ਪਤਾ ਕਰਨ ਆਏ ਸੀ ਵੀ ਇਹ ਸੱਚਾਈ ਹੈ, ਤਾਂ ਅੰਦਰੋਂ ਸਾਨੂੰ ਪਤਾ ਲੱਗਿਆ ਵੀ ਇਹਦੀ ਸਰਵੇ ਜਿਹੜਾ ਹੋ ਗਿਆ, ਇਹਦਾ ਪ੍ਰੋਸੈਸ ਹੈ ਪ੍ਰਾਈਵੇਟ ਹੱਥਾਂ ਦੇਣ ਵਾਸਤੇ ਚੱਲ ਰਿਹਾ। ਜਦੋਂ ਕਿ ਆਪਣੇ ਇਸ ਇਲਾਕੇ ਦੇ ਵਿੱਚ ਆਪਣਾ ਪਛੜਿਆ ਏਰੀਆ ਹੈ, ਅੱਸੀ ਪਚਾਸੀ ਪਿੰਡ ਲੱਗਦੇ ਨੇ ਤੇ ਇਸ ਹਸਪੀਟਲ ਦਾ ਜਿਹੜਾ ਬਹੁਤ ਹੀ ਜ਼ਿਆਦਾ ਇਹ ਲੋਕਾਂ ਨੂੰ ਫਾਇਦਾ ਹੈ। ਇੱਥੇ ਡਾਕਟਰ ਪੂਰੇ ਕਰਨ ਦੀ ਬਜਾਏ, ਸਟਾਫ ਪੂਰਾ ਕਰਨ ਦੀ ਬਜਾਏ ਇਹਨੂੰ ਬਲਕਿ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਜਾ ਰਹੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਮੀਟਿੰਗ ਕਰਕੇ ਕੋਈ ਇੱਥੇ ਵੱਡੇ ਇਕੱਠ ਦੀ ਹੈ ਜਿਹੜੀ ਉਹ ਉਹ ਵੀ ਕਾਲ ਵੀ ਅਸੀਂ ਇੱਥੇ ਦੇਵਾਂਗੇ। ਆਪਣਾ ਹਲਕਾ ਜਿਹੜਾ ਪਹਿਲਾਂ ਹੀ ਪਛੜਿਆ, ਇੱਥੇ ਘੱਗਰ ਦੀ ਮਾਰ ਹਰਿਆਣੇ ਦੇ ਨਾਲ ਲੱਗਦਾ ਹੈ, ਇਹਦੇ ਕਰਕੇ ਹੋਰ ਬਹੁਤ ਜ਼ਿਆਦਾ ਮਾਰਾਂ ਨੇ। ਲੋਕ ਪਹਿਲਾਂ ਹੀ ਵਿਚਾਰੇ ਗਰੀਬ ਨੇ। ਜੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂਦੇ ਆਪਾਂ ਤਾਂ ਉੱਥੇ ਬਹੁਤ ਜ਼ਿਆਦਾ ਜਿਹੜੀ ਉਹ ਲੁੱਟ ਹੁੰਦੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਇਸ ਕਰਕੇ ਇਹ ਜੇ ਪ੍ਰਾਈਵੇਟ ਹੁੰਦਾ ਤਾਂ ਆਪਣੇ ਹਲਕੇ ਨੂੰ ਖਾਸ ਕਰਕੇ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਹੋਣਾ ਹੈ। ਸਰਕਾਰ ਪ੍ਰਾਈਵੇਟ ਦੀ ਜਗ੍ਹਾ ਤੇ ਉਰੇ ਡਾਕਟਰ ਨੇ ਜਿਹੜੇ ਉਹ ਪੂਰੇ ਕਰੇ ਤਾਂ ਕਿ ਲੋਕਾਂ ਦੇ ਸਾਰੇ ਇਲਾਜ ਨੇ ਜਿਹੜੇ ਇੱਥੇ ਹੋ ਸਕਣ। ਪਹਿਲਾਂ ਵੀ ਸਰਕਾਰਾਂ ਨੇ ਜਿਹੜੀਆਂ, ਕੋਈ ਵੀ ਸਰਕਾਰ ਆਵੇ, ਉਹ ਆਪਣੇ ਪੰਜਾਬ ਨੂੰ ਖਤਮ ਹੀ ਕਰਦੀ ਹੈ। ਤਕਰੀਬਨ ਹਰੇਕ ਸਰਕਾਰ ਕੋਈ ਨਾ ਕੋਈ ਨਵਾਂ ਪੰਗਾ ਕਰਕੇ ਜਾਂਦੀ ਹੈ। ਜਿਵੇਂ ਹੁਣ ਆਪਣੀ ਆਪ ਦੀ ਸਰਕਾਰ ਬਲੌ ਦੇ ਕਰਕੇ ਇਹਨਾਂ ਸਰਕਾਰ ਨੂੰ ਲਿਆਂਦਾ ਸੀ, ਇਹ ਮਤਲਬ ਸੈਂਟਰ ਨੂੰ ਉਲਾਂਭੇ ਦਿੰਦੇ ਸੀ ਇਹਨਾਂ ਨੇ ਜੀ, ਕਾਰਪੋਰੇਟ ਘਰਾਣਿਆਂ ਨੂੰ ਆਹ ਦੇਤਾ, ਉਹ ਦੇਤਾ, ਗੱਡੀ ਆਪਣਾ ਰੇਲਵੇ ਵੇਚਤਾ ਜਾਂ ਹਵਾਈ ਅੱਡਾ ਵੇਚਤਾ। ਇਹ ਹੁਣ ਆਪ ਹੀ ਉਹਨਾਂ ਦੇ ਕਦਮਾਂ ਤੇ ਚੱਲ ਕੇ ਆਪਣੇ ਜਿਹੜੇ ਪੰਜਾਬ ਦੇ ਚਾਰ ਹਸਪੀਟਲ ਨੇ, ਉਹ ਇਹਨਾਂ ਨੂੰ ਪ੍ਰਾਈਵੇਟ ਕਰਨ ਜਾ ਰਹੀ ਹੈ, ਜਿਵੇਂ Moonak ਹੋ ਗਿਆ, ਰਾਜਪੁਰਾ, ਮੋਗਾ ਤੇ ਫਿਰੋਜ਼ਪੁਰ।
ਇੱਕ ਜਥੇਦਾਰ ਜੀ, ਬਾਕੀ ਹਸਪੀਟਲਾਂ ਦੇ ਵਿੱਚ ਵੀ ਤੁਸੀਂ ਜਾ ਕੇ ਆਏ ਹੋ, ਜਿਵੇਂ ਕਿ ਇਹਨਾਂ ਨੇ ਲੈਟਰ ਦਿਖਾਇਆ ਜਾਂ ਕਿ ਬੋਲਿਆ, ਉੱਥੇ ਉਹਨਾਂ ਨੇ ਵੀ ਦੱਸਿਆ?
ਨਾ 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 ਉੱਥੇ ਨਹੀਂ ਅਸੀਂ ਜਾ ਕੇ, ਸਾਨੂੰ ਇਹਦਾ ਪਤਾ ਲੱਗੇ ਸੀ ਆਪਣੇ ਹਲਕੇ 'ਚ ਪੈਂਦਾ ਸੀ, ਇਸ ਕਰਕੇ ਅਸੀਂ ਉਰੀ ਆਏ ਹਾਂ। ਹਸਪਤਾਲਾਂ ਸਾਰਿਆਂ ਦੀ ਬੁਰਾ ਹਾਲ ਹੈ, ਡਾਕਟਰ ਕਿਤੇ ਵੀ ਨਹੀਂ ਪੂਰੇ ਹੈਗੇ। ਸਾਰੇ ਜਿੰਨੇ ਵੀ ਹਸਪਤਾਲ ਇੱਕ ਰੈਫਰ ਹਸਪਤਾਲ ਬਣ ਕੇ ਰਹਿ ਗਏ, ਕੋਈ ਸੰਗਰੂਰ ਵਗ ਜਾਂਦਾ, ਕੋਈ ਪਟ- ਚੰਡੀਗੜ੍ਹ ਵਗ ਜਾਂਦਾ, ਕੋਈ ਟੋਹਾਣੇ ਵਗ ਜਾਂਦਾ, ਕਿਤੇ ਵਗ ਜਾਂਦਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਹ ਸਰ ਹਸਪਤਾਲ ਜਿਹੜਾ ਸਰਕਾਰੀ ਰਹਿਣ ਦਿੱਤਾ ਜਾਵੇ, ਇਹ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨਾਲ ਨਾ ਖੇਡਿਆ ਜਾਵੇ। ਇਹ ਲੋਕ ਨੇ ਪਹਿਲੀ ਬਹੁਤ ਜ਼ਿਆਦਾ ਕਮਜ਼ੋਰ ਨੇ। ਇੱਥੇ ਬੰਦਾ ਜੇ ਡਾਕਟਰ ਪੂਰੇ ਹੋਣ, ਆਪਦੇ ਬੱਚਿਆਂ, ਆਪਦੇ ਪਰਿਵਾਰ ਦਾ ਹੋਰ ਇੱਥੇ ਇਲਾਜ ਕਰਵਾ ਸਕਦੇ ਨੇ, ਪ੍ਰਾਈਵੇਟ ਹੱਥਾਂ ਤੋਂ ਬਚ ਸਕਦੇ ਨੇ। ਅਸੀਂ ਦੁਬਾਰਾ ਫੇਰ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਨੂੰ ਸਰਕਾਰੀ ਰਹਿਣ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰਨ ਜਾਣਕਾਰੀ ਦੇਣ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਪ੍ਰਗਟ ਸਿੰਘ ਜੀ ਗਾਗਾ, ਹਲਕਾ ਇੰਚਾਰਜ ਲਹਿਰਾ ਗਾਗਾ, ਆਪਣੇ ਪੂਰੇ ਅਹੁਦੇਦਾਰਾਂ ਦੇ ਨਾਲ ਜੋ ਕਿ ਅੱਜ Moonak ਹਸਪੀਟਲ ਦੇ ਵਿੱਚ ਪਹੁੰਚੇ ਨੇ, ਸਾਰਾ ਜਾਇਜ਼ਾ ਲੈਣ ਤੋਂ ਬਾਅਦ ਮੀਡੀਆ ਦੇ ਨਾਲ ਜਿਹੜੀ ਗੱਲਬਾਤ ਹੈ ਉਹ ਕੀਤੀ ਗਈ ਹੈ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, LBS NEWS, ਜ਼ਿਲ੍ਹਾ ਇੰਚਾਰਜ ਸੰਗਰੂਰ, ਪੱਤਰਕਾਰ Moonak. ਦੇਖਦੇ ਰਹੋ LBS NEWS. ਧੰਨਵਾਦ ਜੀ।